ਸਭ ਹੁਣ ਅਗਲਾ ਕਾਰਜਕ੍ਰਮ ਜਿਹੜਾ ਹੈ, ਕਿਉਂਕਿ ਜਿਹੜੇ ਅ, ਫੜੇ ਹੋਏ ਕਿਸਾਨ ਸੀ, ਡਿਟੇਨ ਕੀਤੇ ਹੋਏ, ਉਹ ਛੱਡ ਦਿੱਤੇ।
ਛੱਡ ਦਿੱਤੇ। ਤੁਹਾਡੇ ਸਾਹਮਣੇ ਸਾਰੇ ਲੀਡਰ ਆ ਗਏ ਨੇ ਰਿਹਾ ਹੋ ਕੇ, ਤੇ ਸਾਰੇ ਲੀਡਰ ਆ ਗਏ ਨੇ। ਹੁਣ ਆਪਾਂ ਐਸਪੀ ਸਾਹਿਬ ਆਉਣਗੇ, ਆਸ਼ਵਾਸਨ ਦੇਣਗੇ। ਇਹ ਤੋਂ ਗਾਂਹ ਰੂਟ ਜਾ ਕੇ ਸ਼ੰਭੂ ਨੂੰ ਵਾਪਸ ਚਲੇ ਜਾਵਾਂਗੇ ਆਪਾਂ।
ਸਨਮਾਨ ਸਮਾਰੋਹ ਕਿੱਥੇ ਕਰੋਗੇ?
ਹਾਂ, ਅਸੀਂ ਸ਼ੰਭੂ ਬਾਰਡਰ ਜਾ ਕੇ ਕਰਾਂਗੇ। ਹਾਂ।
ਸ਼ੰਭੂ ਬਾਰਡਰ ਦੇ ਉੱਤੇ ਸਨਮਾਨ ਸਮਾਰੋਹ ਜਿਹੜਾ ਹੈ ਉਹ ਕੀਤਾ ਜਾਏਗਾ। ਇੱਕ ਪਾਸੇ ਤਸਵੀਰਾਂ ਜਿਹੜੀਆਂ ਨੇ ਦੇਖ ਪਾ ਰਹੇ ਹੋ ਕਿਸ ਤਰੀਕੇ ਕਿਸਾਨ ਖੁਸ਼ੀ ਦੇ ਵਿੱਚ ਵੀ ਨੇ ਕਿ ਜਿਹੜੇ ਡਿਟੇਨ ਕੀਤੇ ਕਿਸਾਨ ਨੇ ਉਹਨਾਂ ਨੂੰ ਹੁਣ ਰਿਹਾ ਕਰਾ ਲਿਆ ਗਿਆ ਔਰ ਅਗਲਾ ਜਿਹੜਾ ਸਨਮਾਨ ਸਮਾਰੋਹ ਹੈ ਉਹ ਸ਼ੰਭੂ ਬਾਰਡਰ ਦੇ ਉੱਤੇ, ਯਾਨੀ ਕਿ ਨਵਦੀਪ ਦੀ ਰਿਹਾਈ ਦਾ ਜਿਹੜਾ ਸਨਮਾਨ ਸਮਾਰੋਹ ਹੈ ਉਹ ਸ਼ੰਭੂ ਬਾਰਡਰ ਤੇ ਕੀਤਾ ਜਾਏਗਾ।
ਉਹਨਾਂ ਦੀ ਵੀ ਗੱਲ ਰਹਿ ਜੂਗੀ, ਸਾਡੀ ਵੀ। ਆਗੂ ਸਾਰੇ ਆਪਾਂ ਰਿਹਾ ਕਰ ਲਏ ਹੈਗੇ, ਤੁਹਾਡੇ ਸਾਹਮਣੇ ਆ ਗਏ ਆ। ਮੋਰਚੇ ਚਲਾ ਦਿੰਨੇ ਆ। ਜਿਹੜੀ ਗੱਲ ਹੋਈ ਹੋਈ ਆ ਵੀ ਜੇ ਕੋਈ ਹੋਰ ਵੀ ਡਿਟੇਨ ਕੀਤਾ ਬੰਦਾ ਤਾਂ ਉਹ ਵੀ ਸਾਰੇ ਰਿਹਾ ਹੋ ਜਾਣਗੇ, ਤੇ ਐਸਪੀ ਸਾਹਿਬ ਆਉਣਗੇ, ਉਹ ਮੋਰਚੇ ਸਾਡੇ ਜਾ ਕੇ ਆਸ਼ਵਾਸਨ ਕਰ ਦੇਣਗੇ। ਠੀਕ ਹੈ ਜੀ। ਆਪਣਾ ਸੀਗਾ ਵੀ ਹਰਿਆਣੇ ਦੇ ਵਿੱਚ ਜਾ ਕੇ ਆਪਾਂ ਜੇਤੂ ਮਾਰਚ ਕਰੀਏ। ਹੁਣ ਸਾਡਾ ਹੈਗਾ ਵੀ ਸਮਾਂ ਕਾਫੀ ਹੋ ਗਿਆ, ਹੁਣ ਸ਼ੰਭੂ ਜਾ ਕੇ ਆਪਾਂ ਨਵਦੀਪ ਸਿੰਘ ਜਲਵੇੜੇ ਦਾ ਸਨਮਾਨ ਕਰ ਲਈਏ। ਠੀਕ ਹੈ, ਇੱਥੋਂ ਮਾਰਚ ਹੀ ਕੱਢ ਕੇ ਖੜਨਾ ਸੀਗਾ ਅ, ਸ਼ੰਭੂ ਬਾਰਡਰ ਤੇ, ਸ਼ੰਭੂ ਮੋਰਚੇ ਤੋਂ। ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਜਲਦੀ ਜਾ ਕੇ ਨਾ ਆਉਣਾ ਸਾਰੇ ਕਿਸਾਨ ਲੀਡਰ ਸਾਰੇ ਸਾਰੇ ਆ ਦੇਖ ਲਓ, ਸਾਰੇ ਫੋਨ ਵੀ ਦਿੱਤੇ ਆ।
ਸਾਰੇ ਕਿਸਾਨ ਸਾਰੇ ਕਿਸਾਨ ਵੀ ਰਿਹਾ ਕਰਤੇ ਕਿਉਂਕਿ
ਉਹ ਕਹਿੰਦੇ ਵੀ ਜੇ ਕੋਈ ਰਹਿ ਜੂ, ਅੱਵਲ ਕੋਈ ਨਹੀਂ ਰੱਖਣਾ, ਜੇ ਕੋਈ ਰਹਿ ਜੂ ਸਾਡੇ ਨਾਲ ਫੋਨ ਤੇ ਗੱਲ ਕਰ ਲਿਓ, ਔਰ ਐਸਪੀ ਸਾਹਿਬ ਆਪ ਆ ਕੇ ਆਸ਼ਵਾਸਨ ਦੇਣਗੇ ਵੀ ਕੋਈ ਵੀ ਨਹੀਂ ਰਹੂਗਾ।
ਉਸ ਤੋਂ ਬਾਅਦ ਹੀ ਤੁਸੀਂ ਜਾਓਗੇ ਇੱਥੋਂ?
ਹਾਂ, ਨਹੀਂ ਤੇ ਦੇਖੋ, ਅਸੀਂ ਤਾਂ ਹੁਣ ਉਹਨਾਂ ਆਸ਼ਵਾਸਨ ਦੇ ਦੇਣਾ, ਅਸੀਂ ਤੁਰ ਜਾਣਾ। ਜੇ ਕੋਈ ਜਦੋਂ ਸਰਕਾਰ ਸਮਝੌਤਾ ਕਰ ਲੈਂਦੀ, ਕੋਈ ਵੀ ਨਹੀਂ ਰਹਿੰਦਾ ਹੁੰਦਾ, ਨਹੀਂ ਨਾ ਰਹਿਣ ਦਵਾਂਗੇ ਆਪਾਂ। ਅਸੀਂ ਵੀ ਉਹ ਕਹਿੰਦੇ ਸੀ ਅੰਦਰ ਨਹੀਂ ਜਾਣ ਦੇਣਾ, ਆਪਾਂ ਤੁਹਾਨੂੰ ਪਤਾ ਹਰਿਆਣੇ 'ਚ ਬੈਠੇ ਆ। ਹਰਿਆਣੇ 'ਚੋਂ ਜੇਤੂ ਮਾਰਚ ਕਰਕੇ ਹੁਣ ਅੱਗੇ ਨੂੰ ਚੱਲ ਜਾਂਗੇ, ਸ਼ੰਭੂ ਚੱਲ ਜਾਂਗੇ। ਇਹ ਸਾਡਾ ਪ੍ਰੋਗਰਾਮ ਸੀਗਾ ਔਰ ਉੱਥੇ ਜਾ ਕੇ ਜਲਵੇੜਾ ਸਾਹਿਬ ਨੂੰ ਸਨਮਾਨ ਕਰਾਂਗੇ।
ਹੁਣ ਅਨਾਜ ਮੰਡੀ ਅੰਬਾਲਾ ਚ ਨਹੀਂ ਪ੍ਰੋਗਰਾਮ?
ਨਹੀਂ, ਅ- ਅਨਾਜ ਮੰਡੀ 'ਚ ਨਹੀਂ ਜਾਣਾ। ਅੱਗੇ ਇਹ ਵੀ ਦੇਖੋ, ਦੋ ਕੰਮ ਸੀਗਾ। ਅਸੀਂ ਅੱਗੇ ਵੀ ਆਪਾਂ ਆ ਇੱਥੇ ਆਪਣੇ ਭਾਈ ਸਾਹਿਬ, ਅਸੀਂ ਦੇਖਿਆ ਕਿਹੜਾ ਕਾਲਕਾ ਚੌਂਕ ਅੰਬਾਲਾ, ਅਸੀਂ ਵੀ ਜਾਣਾ ਚਾਹੁੰਦੇ ਸੀ। ਉਹ ਗਾਂਹ ਜਦੋਂ ਅਸੀਂ ਚੰਡੀਗੜ੍ਹ ਨੂੰ ਜਾਂਦੇ, ਸਾਡੇ ਦੋ ਤਿੰਨ ਘੰਟੇ ਉਦਾਂ ਭੱਜ ਜਾਣੇ ਸੀ। ਉਹ ਕਹਿੰਦੇ ਉਹਦੇ ਤਿਆਰ ਤੇ ਟ੍ਰੈਫਿਕ ਜਾਮ ਹੋਣੀ ਸੀ। ਫਿਰ ਸਾਨੂੰ ਲੱਗਾ ਵੀ ਇਹ ਤੋਂ ਗਾਂਹ ਜਾ ਕੇ ਆਹ ਰੂਟ ਸਿੱਧਾ ਜਾ ਰਿਹਾ ਆਪਣੇ ਸ਼ੰਭੂ ਨੂੰ, ਤੇ ਅਸੀਂ ਐਂ ਤਾਂ ਨਹੀਂ ਨਿਕਲਦਾ, ਉਹ ਖੋਲ ਦੇਣ ਗਿਰਾ, ਇਹ ਰੂਟ ਅੱਗੇ ਨੂੰ ਜਾ ਕੇ ਨਿਕਲ ਜਾਂਗੇ। ਤਾਂ ਆਪਣਾ ਤਾਂ ਮਕਸਦ ਹੀ ਹੁਣ ਸ਼ੰਭੂ ਪਹੁੰਚੀਏ, ਸਨਮਾਨ ਕਰੀਏ। ਠੀਕ ਆ ਸੀ।
ਹੁਣ ਤੁਸੀਂ ਪੰਜਾਬ ਵੱਲ ਕਰੋਗੇ?
ਹਾਂ, ਦੇਖੋ, ਹੁਣ ਅਸੀਂ ਇੱਥੋਂ ਐਸਪੀ ਸਾਹਿਬ ਆਉਣਗੇ, ਆਸ਼ਵਾਸਨ ਦੇਣਗੇ ਵੀ ਕੋਈ ਗ੍ਰਿਫਤਾਰੀ ਨਹੀਂ ਹੋਊਗੀ। ਗਾਂਹ ਇਹ ਵੀ ਕਿਹਾ ਵੀ ਜਿਹੜਾ ਦੇਖੋ, ਉਹਨਾਂ ਆਪਣੇ ਤੌਰ ਤੇ ਕਿਹਾ ਹੀ ਅਫਸਰ ਨੇ ਵੀ ਸਾਡਾ ਤਾਂ ਕੁਝ ਨਹੀਂ ਹੈਗਾ, ਜੋ ਸਾਨੂੰ ਉੱਤੋਂ ਹਦਾਇਤਾਂ ਮਿਲੀਆਂ। ਜੇ ਸਰਕਾਰ ਹਾਂ, ਆਪਾਂ ਤੁਹਾਡੇ ਸਾਹਮਣੇ ਪੁੱਛਣ ਡਏ ਸੀ, ਉਹਨਾਂ ਕੋਲ ਜਵਾਬ ਕੋਈ ਨਹੀਂ ਹੈ।
ਇੱਕ ਸੌ ਚੁਤਾਲੀ ਕਿਉਂ ਲੱਗੀ ਹੈ?
ਜੇ ਮੰਨ ਲਈਏ ਵੀ ਸਰਕਾਰ ਨੇ ਬਜ਼ਿੱਦ ਹੋ ਕੇ ਲਾਈ, ਤੁਹਾਡੇ ਮਾਧਿਅਮ ਨਾਲ ਗੱਲ ਤਾਂ ਜਾ ਰਹੀ ਆ, ਆਉਣ ਵਾਲੇ ਇਲੈਕਸ਼ਨ ਆਪੇ ਹਰਿਆਣੇ ਦੇ ਲੋਕ ਜਵਾਬ ਦੇ ਦੇਣਗੇ ਜਿਹੜੀ ਸਰਕਾਰ ਇਹੋ ਜਿਹੀ ਗੱਲ ਕਰ ਰਹੀ ਆ। ਸਾ- ਸਾਨੂੰ ਕੀ ਆ ਬਈ, ਜ- ਜੋ ਇਹੋ ਜਿਹੇ ਕਦਮ ਚੁੱਕ ਰਹੇ ਆ, ਇਸ ਮੁਲਕ 'ਚ ਲੋਕਤੰਤਰ ਆ।
ਇਸ਼ੂ ਹੀ ਨਹੀਂ ਸੀਗਾ। ਇਹਨਾਂ ਨੇ ਲੋਕ ਸਭਾ ਦੇ ਵਿੱਚ ਨੁਕਸਾਨ ਦੇਖ ਹੀ ਲਿਆ।
ਦੇਖ ਹੀ ਲਿਆ, ਬਿਲਕੁਲ ਠੀਕ ਆ।
ਰਹਿੰਦਾ ਕੁਝ ਆਪਾਂ ਵਿਧਾਨ ਸਭਾ 'ਚ ਦੇਖ ਲੈਂਦੇ।
ਹਾਂ, ਨੇ ਉਹ ਆ ਰਹੇ ਮਗਰ ਆ, ਚੱਲੀਏ ਆਪਾਂ ਉੱਥੇ ਚੱਲੀਏ।